ਬਹੁਤ ਹੀ ਸਤਿਕਾਰਯੋਗ ਸਾਰੇ ਦੇਸ਼ ਵਿੱਚੋਂ ਆਏ ਕਿਸਾਨ ਭਰਾਵੋ, ਭੈਣੋ, ਸਟੇਜ ਤੇ ਬੈਠੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ 26 ਨਵੰਬਰ ਤੋਂ ਲਗਾਤਾਰ ਇੱਥੇ ਮੋਦੀ ਸਰਕਾਰ ਦੀਆਂ ਨੀਤੀਆਂ ਦੇ ਵਿਰੁੱਧ ਧਰਨੇ ਤੇ ਬੈਠੇ ਹੋ। ਇੱਕ ਤਰ੍ਹਾਂ ਨਾਲ ਜੇ ਮੈਂ ਇਹ ਆਖਾਂ, ਸਾਰਾ ਪੰਜਾਬ ਨਹੀਂ, ਸਾਰੀ ਦੁਨੀਆ 'ਚ ਵਸਦੇ ਪੰਜਾਬੀ, ਉਹ ਸਾਰੇ ਇਸ ਅੰਦੋਲਨ ਵਿੱਚ ਸ਼ਾਮਲ ਨੇ। ਕੋਈ ਐਸੀ ਜਥੇਬੰਦੀ ਨਹੀਂ ਜਿਹਦਾ ਸੰਬੰਧ ਇਸ ਦੇਸ਼ ਨਾਲ ਹੋਵੇ ਔਰ ਉਹ ਸੂਝ ਰੱਖਦਾ ਹੋਵੇ, ਜਿਹੜੀ ਇਸ ਅੰਦੋਲਨ ਦੇ ਨਾਲ ਅੱਜ ਜੁੜੀ ਨਹੀਂ, ਹਮਦਰਦੀ ਨਹੀਂ ਰੱਖਦੀ। ਸਾਡੇ ਦਰਮਿਆਨ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਪੰਜਾਬ ਅਤੇ ਹਰਿਆਣੇ ਦੇ ਬਾਰ ਕੌਂਸਲ ਦੇ ਪ੍ਰਧਾਨ ਸਾਹਿਬ ਤੇ ਉਹਨਾਂ ਦੇ ਸਾਥੀ, ਪੰਜਾਬ ਹਰਿਆਣਾ ਹਾਈ ਕੋਰਟ ਦੀ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਤੇ ਉਹਨਾਂ ਦੇ ਸਾਥੀ ਬਹੁਤ ਸਾਰੀ ਮਦਦ ਲੈ ਕੇ ਇੱਥੇ ਪਹੁੰਚੇ ਨੇ। ਇੱਕ ਮਦਦ ਜਿਹਦੀ ਅਹਿਮੀਅਤ ਮੈਂ ਸਮਝਦਾ ਕੋਈ ਪੈਸਿਆਂ 'ਚ ਨਹੀਂ ਗਿਣੀ ਜਾ ਸਕਦੀ, ਉਹ ਇਹ ਹੈ, ਇਹਨਾਂ ਦਾ ਤੁਹਾਡੇ ਨਾਲ ਪਿਆਰ, ਤੁਹਾਡੇ ਨਾਲ ਸਾਂਝ। ਇਹਨਾਂ ਨੇ ਕੱਲ੍ਹ ਪੰਜਾਬ ਵਿੱਚ ਕੋਈ ਵੀ ਵਕੀਲ ਕਿਸੇ ਅਦਾਲਤ ਵਿੱਚ ਪੇਸ਼ ਨਹੀਂ ਹੋਇਆ। ਇਸ ਤੋਂ ਵੀ ਵੱਡੀ ਗੱਲ, ਲਗਾਤਾਰ ਤੁਸੀਂ ਇੱਥੇ ਬੈਠੇ ਹੋ ਧਰਨੇ ਉੱਤੇ, ਤੁਹਾਡੀ ਹਮਾਇਤ ਵਿੱਚ ਇਹ ਸਾਰੇ ਵਕੀਲ ਸਾਹਿਬਾਨ ਪੰਜਾਬ ਹਰਿਆਣਾ ਹਾਈ ਕੋਰਟ ਦੇ ਅੱਗੇ ਹਰ ਰੋਜ਼ ਲਗਾਤਾਰ ਧਰਨਾ ਦੇ ਰਹੇ ਨੇ। ਤੁਸੀਂ ਉਤਸੁਕ ਵੀ ਹੋਵੋਗੇ ਜਾਣਨ ਲਈ, ਰਾਤ ਦੀ ਮੀਟਿੰਗ ਬਾਰੇ ਤੁਹਾਨੂੰ ਜ਼ਿਕਰ ਕਰਾਂਗਾ। ਕੱਲ੍ਹ ਸਾਨੂੰ ਪਰਸੋਂ ਤੋਂ ਕੇਂਦਰ ਵਿੱਚ ਸਾਡਾ ਗ੍ਰਹਿ ਮੰਤਰੀ ਅਮਿਤ ਸ਼ਾਹ ਬਾਰ-ਬਾਰ ਬੇਨਤੀਆਂ ਕਰ ਰਿਹਾ ਸੀ ਵੀ ਮੈਂ ਮਿਲਣਾ ਚਾਹੁੰਦਾ, ਇੱਕ ਛੋਟਾ ਡੈਲੀਗੇਸ਼ਨ ਮੈਨੂੰ ਆ ਕੇ ਮਿਲੇ। ਕੱਲ੍ਹ ਦੀ ਮੀਟਿੰਗ ਵਿੱਚ ਸਾਰੀਆਂ 40 ਜਥੇਬੰਦੀਆਂ ਨੇ ਇੱਕ 13 ਮੈਂਬਰੀ ਡੈਲੀਗੇਸ਼ਨ ਬਣਾਇਆ, ਜਿਹਦੇ ਵਿੱਚ ਪੰਜ ਮੈਂਬਰ ਆਲ ਇੰਡੀਆ ਜਥੇਬੰਦੀਆਂ ਵੱਲੋਂ ਸੀ ਤੇ ਬਾਕੀ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ ਸੀ। ਅਸੀਂ ਰਾਤੀ ਉਹਨਾਂ ਨੂੰ ਮਿਲੇ। ਇੱਕ ਤਾਂ ਸਰਕਾਰ ਦੀ ਨੀਅਤ ਤੇ ਸਾਨੂੰ ਉਦੋਂ ਹੀ ਸ਼ੱਕ ਹੋ ਗਿਆ, ਉਹ ਇਸ ਤਰ੍ਹਾਂ ਲੁਕੋ ਕੇ ਸਾਨੂੰ ਲੈ ਕੇ ਗਏ ਅੱਗੇ ਗੱਡੀਆਂ ਲਾ ਕੇ, ਬਈ ਪ੍ਰੈਸ ਵਾਲੇ ਕਿਤੇ ਦੇਖ ਨਾ ਲੈਣ। ਮੀਟਿੰਗ ਹੋਈ, ਸਾਡੇ ਦੋ ਸੱਜਣ ਇਤਫਾਕ ਵਸ ਕਿਤੇ ਰਸਤਾ ਭੁੱਲ ਗਏ, ਕਿਤੇ ਇੱਕ ਪੁਲਿਸ ਵਾਲੇ ਨੇ ਉਹਨਾਂ ਨੂੰ ਮਿਸਬੀਹੇਵ ਕੀਤਾ। ਉਹਨਾਂ ਨੇ ਜੋਸ਼ ਚ ਆ ਕੇ ਇਹ ਕਹਿ ਦਿੱਤਾ ਵੀ ਅਸੀਂ ਦੋਵੇਂ ਬਾਈਕਾਟ ਕਰਨ ਲੱਗੇ ਹਾਂ, ਤੇ ਅਸੀਂ ਤੁਰੰਤ ਤਾਲਮੇਲ ਕੀਤਾ, ਤੁਸੀਂ ਇਹ ਕੀ ਕਰ ਰਹੇ ਹੋ? ਜ਼ਿੰਮੇਵਾਰ ਬੰਦੇ ਇੱਕ ਸਿਪਾਹੀ ਨਾਲ ਲੜ ਕੇ ਇਹੋ ਜਿਹੀ ਗੱਲ ਨਹੀਂ ਕਰਦੇ ਹੁੰਦੇ। ਉਹਨਾਂ ਨੂੰ ਜੁਆਇੰਟ ਕਮਿਸ਼ਨਰ ਪੁਲਿਸ ਦਿੱਲੀ ਦਾ ਆਪ ਜਾ ਕੇ ਮਿੰਨਤਾਂ ਕਰਕੇ ਲੈ ਕੇ ਆਇਆ। ਜਿੰਨੀ ਦੇਰ ਉਹ ਨਹੀਂ ਆਏ, ਅਸੀਂ ਮੀਟਿੰਗ ਵਿੱਚ ਨਹੀਂ ਗਏ। ਔਰ ਪੌਣਾ ਘੰਟਾ ਦੇਸ਼ ਦਾ ਗ੍ਰਹਿ ਮੰਤਰੀ ਸਾਡੀ ਉਡੀਕ ਕਰਦਾ ਰਿਹਾ। ਆਮ ਤੌਰ ਤੇ ਲੋਕ ਇਹਨਾਂ ਦੀ ਉਡੀਕ ਕਰਦੇ ਨੇ। ਗੱਲਬਾਤ ਸ਼ੁਰੂ ਹੋਈ। ਗ੍ਰਹਿ ਮੰਤਰੀ ਦੇ ਨਾਲ ਉਹੀ ਪਹਿਲੇ ਦੋ ਮੰਤਰੀ ਜਿਹੜੇ ਹਰ ਮੀਟਿੰਗ ਵਿੱਚ ਸਾਡੇ ਨਾਲ ਹਾਜ਼ਰ ਹੁੰਦੇ ਨੇ, ਖੇਤੀ ਮੰਤਰੀ ਤੇ ਰੇਲਵੇ ਦਾ ਮੰਤਰੀ, ਉਹ ਵੀ ਹਾਜ਼ਰ ਸਨ। ਗ੍ਰਹਿ ਮੰਤਰੀ ਨੂੰ ਖੇਤੀ ਮੰਤਰੀ ਜੋ ਉਹ ਕਹਿੰਦਾ ਰਿਹਾ ਉਹ ਤਾਈਂ ਉਹ ਦੱਸੀ ਜਾਏ, ਜੋ ਅਸੀਂ ਕਿਹਾ ਉਹਦਾ ਜ਼ਿਕਰ ਨਾ ਕਰੇ। ਬਾਰ-ਬਾਰ ਇਹ ਕਹੇ ਜੀ ਇਹਦੇ ਤੇ ਚਰਚਾ ਹੋਣੀ ਚਾਹੀਦੀ ਹੈ, ਉਹਦੇ ਤੇ ਚਰਚਾ ਹੋਣੀ ਚਾਹੀਦੀ ਹੈ। ਮੈਨੂੰ ਕਹਿਣਾ ਪਿਆ ਵੀ ਉੱਚੇ ਅਹੁਦਿਆਂ ਤੇ ਬੈਠੇ ਲੋਕ ਕਦੇ ਝੂਠ ਨਹੀਂ ਬੋਲਿਆ ਕਰਦੇ। ਤੁਹਾਡਾ ਇਹ ਮੰਤਰੀ ਜੋ ਕੁਛ ਅੱਜ ਤਾਈਂ ਇੱਕ ਇੱਕ ਕਲੌਜ਼ ਵਾਈਜ਼, ਇੱਕ ਇੱਕ ਸੈਕਸ਼ਨ ਤੇ ਅਸੀਂ 3.5 ਘੰਟੇ ਮੈਂ ਬਹਿਸ ਕੀਤੀ ਹੈ, ਤੇ ਉਹਦਾ ਜ਼ਿਕਰ ਇਹ ਕਿਉਂ ਨਹੀਂ ਕਰਦਾ? ਔਰ ਸਾਫ਼ ਸ਼ਬਦਾਂ 'ਚ ਅਸੀਂ ਕਿਹਾ ਅਮਿਤ ਸ਼ਾਹ ਨੂੰ ਭਈ ਹੁਣ ਹੋਰ ਕੋਈ ਰਸਤਾ ਨਹੀਂ, ਇਹ ਕਾਨੂੰਨਾਂ ਨੂੰ ਵਾਪਸ ਲਓ, ਇਹਦੇ ਬਿਨਾਂ ਸਾਡੀ ਦੂਜੀ ਮੰਗ ਏ ਕੋਈ ਨਹੀਂ। ਉਹ ਬਾਰ-ਬਾਰ ਕਹਿੰਦੇ ਰਹੇ ਵੀ ਇਹਦੇ ਵਿੱਚ ਜੋ ਖਾਮੀਆਂ ਨੇ ਅਸੀਂ ਉਹ ਦੂਰ ਕਰ ਦਿੰਦੇ ਹਾਂ। ਆਹ ਵਕੀਲ ਭਰਾ ਬੈਠੇ ਨੇ, ਮੈਂ ਇਹਨਾਂ ਦਾ ਜ਼ਿਕਰ ਕਰਕੇ ਕਿਹਾ ਭਈ ਹੋਮ ਮਿਨਿਸਟਰ ਸਾਹਿਬ, ਮੈਨੂੰ ਦੱਸਿਓ, ਪੰਜਾਬ ਹਰਿਆਣਾ ਹਾਈ ਕੋਰਟ ਦੇ ਰਿਟਾਇਰਡ ਜੱਜ ਉਹ ਕਹਿੰਦੇ ਨੇ ਕਾਨੂੰਨ ਗਲਤ ਨੇ, ਅਸੀਂ ਕਿਸਾਨਾਂ ਦੀ ਹਮਾਇਤ ਕਰਦੇ ਹਾਂ। ਪੰਜਾਬ ਹਰਿਆਣਾ ਦੀ ਹਾਈ ਕੋਰਟ ਦੀ ਔਰ ਪੰਜਾਬ ਤੇ ਹਰਿਆਣਾ ਦੀ ਹਾਈ ਕੋਰਟ ਦੀ ਬਾਰ ਐਸੋਸੀਏਸ਼ਨ, ਹਾਈ ਕੋਰਟ ਦੀ ਬਾਰ ਕੌਂਸਲ, ਉਹ ਸਾਰੇ ਵਕੀਲ ਉਹ ਕਹਿੰਦੇ ਨੇ ਕਾਨੂੰਨ ਗਲਤ ਨੇ, ਅਸੀਂ ਆਪਣੇ ਕਿਸਾਨਾਂ ਦੇ ਨਾਲ ਹਾਂ।
ਭਾਰਤ ਦੀ ਸੁਪਰੀਮ ਕੋਰਟ ਦੀ ਬਾਰ ਉਹ ਕਹਿੰਦੀ ਹੈ ਵੀ ਇਹ ਕਾਨੂੰਨ ਗਲਤ ਨੇ, ਅਸੀਂ ਆਪਣੇ ਕਿਸਾਨਾਂ ਦੇ ਨਾਲ ਹਾਂ। ਤੋ ਇਹ ਕਾਨੂੰਨ ਇਹ ਪੜ੍ਹਨੇ, ਜੇ ਅਸੀਂ ਪੇਂਡੂ ਕਿਸਾਨ ਆ, ਤੁਹਾਨੂੰ ਲੱਗਦਾ ਸਾਨੂੰ ਸਮਝ ਨਹੀਂ ਪੈਂਦੀ? ਕੀ ਉਹਨਾਂ ਜੱਜਾਂ ਨੂੰ ਵੀ ਕਾਨੂੰਨ ਦੀ ਸਮਝ ਨਹੀਂ? ਕੀ ਉਹਨਾਂ ਬਹੁਤ ਹੀ ਸਤਿਕਾਰਯੋਗ ਵਕੀਲਾਂ ਨੂੰ ਵੀ ਕੋਈ ਸਮਝ ਨਹੀਂ? ਕੀ ਇਸ ਦੇਸ਼ ਵਿੱਚ ਜਿੰਨੇ ਲੋਕ ਸਾਡੀ ਹਮਾਇਤ ਤੇ ਖੜੇ ਹੋਏ ਨੇ, ਉਹਨਾਂ ਨੂੰ ਕਿਸੇ ਵੀ ਨੂੰ ਵੀ ਸਮਝ ਨਹੀਂ? ਤੇ ਜੇ ਸਮਝ ਹੈ ਤਾਂ ਇਕੱਲੇ ਬੀਜੇਪੀ ਵਾਲਿਆਂ ਨੂੰ ਹੈ? ਕੋਈ ਜਵਾਬ ਨਹੀਂ ਸੀ। ਔਰ ਇਸ ਤੋਂ ਬਾਅਦ ਫਿਰ ਉਹ ਸਾਨੂੰ ਘੜੀਸਣ ਲੱਗੇ ਚਰਚਾ ਵਿੱਚ। ਅਸੀਂ ਕਿਹਾ, ਹੁਣ ਅਸੀਂ ਚਰਚਾ ਨਹੀਂ ਕਰਨੀ। ਅਸੀਂ ਤੁਹਾਨੂੰ ਪਿਛਲੀ ਮੀਟਿੰਗ ਵਿੱਚ ਯੈਸ ਔਰ ਨੋ ਲਿਖ ਕੇ ਫੱਟੀਆਂ ਤੁਹਾਡੇ ਸਾਹਮਣੇ ਰੱਖ ਦਿੱਤੀਆਂ ਸੀ। ਜਦੋਂ ਤੁਸੀਂ ਸਾਨੂੰ ਇਹੀ ਚਰਚਾ ਕਰਨ ਲਈ ਕਹਿ ਰਹੇ ਸੀ, ਅਸੀਂ ਚਰਚਾ ਕਰਨ ਤੋਂ ਇਨਕਾਰੀ ਹੋ ਗਏ, ਕਿਉਂਕਿ ਬਹੁਤ ਦੇਰ ਚਰਚਾ ਹੋ ਚੁੱਕੀ। ਚਾਰ ਮੀਟਿੰਗਾਂ 'ਚ 3-3 ਘੰਟੇ ਕੱਲੇ ਕੱਲੇ ਐਕਟ ਤੇ ਬਹਿਸ ਹੋ ਗਈ ਔਰ ਉਹਨਾਂ ਕੋਲ ਕੋਈ ਜਵਾਬ ਨਹੀਂ। ਇਹ ਕਾਨੂੰਨ ਖੇਤੀ ਰਾਜਾਂ ਦਾ ਵਿਸ਼ਾ ਹੈ। ਕਿਸਾਨ ਵਪਾਰ ਨਹੀਂ ਕਰਦਾ, ਉਹ ਮੰਡੀਕਰਨ ਕਰਦਾ ਹੈ। ਮੰਡੀਕਰਨ ਰਾਜਾਂ ਦਾ ਵਿਸ਼ਾ ਹੈ। ਅਸੀਂ ਕਿਹਾ, ਤੁਸੀਂ ਵਪਾਰ ਔਰ ਕਾਮਰਸ ਦੀ 33ਵੀਂ ਮੱਦ ਕੰਕਰੈਂਟ ਲਿਸਟ ਚੋਂ ਚੱਕ ਕੇ ਇਹ ਕਾਨੂੰਨ ਬਣਾ ਦਿੱਤੇ, ਤੁਸੀਂ ਸਟੇਟ ਦੇ ਅਧਿਕਾਰਾਂ ਵਿੱਚ ਦਖਲ ਦਿੱਤਾ ਹੈ, ਜਿਹੜਾ ਗੈਰ ਸੰਵਿਧਾਨਕ ਹੈ। ਅਸੀਂ ਇਹ ਕਾਨੂੰਨ ਕਿਸੇ ਤਰ੍ਹਾਂ ਵੀ ਬਰਦਾਸ਼ਤ ਕਰਨ ਲਈ ਤਿਆਰ ਨਹੀਂ। ਤੋ ਉਹਨੇ ਕਿਹਾ, ਭਾਈ ਜੀ, ਅਸੀਂ ਚਲੋ ਫਿਰ ਹੋਰ ਨਹੀਂ, ਰਾਹ ਤਾਂ ਕੋਈ ਲੱਭਣਾ ਨਾ। ਅਸੀਂ ਤੁਹਾਨੂੰ ਕੱਲ੍ਹ ਨੂੰ ਆਪਣੇ ਵੱਲੋਂ, ਸਰਕਾਰ ਵੱਲੋਂ ਇੱਕ ਨੋਟ ਭੇਜਾਂਗੇ, ਉਹਨੂੰ ਪੜ੍ਹ ਕੇ ਪਰਸੋਂ ਆਪਾਂ ਬੈਠ ਕੇ ਇਹਦਾ ਕੋਈ ਸਮੱਸਿਆ ਦਾ ਹੱਲ ਕੱਢ ਲਈਏ। ਅਸੀਂ ਉਦੋਂ ਹੀ ਉਹਨੂੰ ਕਹਿ ਦਿੱਤਾ, ਨੋਟ ਭੇਜ ਦਿਓ, ਅਸੀਂ ਉਹਨੂੰ ਸਟੱਡੀ ਕਰਾਂਗੇ, ਜੇ ਉਹਦੇ ਵਿੱਚ ਕਿਸਾਨਾਂ ਲਈ ਕੁਝ ਹੋਇਆ ਤਾਂ ਮੀਟਿੰਗ ਤੇ ਆਵਾਂਗੇ, ਨਹੀਂ ਪਰਸੋਂ ਦੀ ਮੀਟਿੰਗ 'ਚ ਅਸੀਂ ਬਿਲਕੁਲ ਨਹੀਂ ਆਵਾਂਗੇ। ਹੁਣੇ ਥੋੜ੍ਹੀ ਦੇਰ ਪਹਿਲਾਂ ਉਹ ਨੋਟ ਦੀਆਂ ਕਾਪੀਆਂ 40 ਦੀਆਂ 40 ਜਥੇਬੰਦੀਆਂ ਨੂੰ ਉਹਨਾਂ ਨੇ ਭੇਜ ਦਿੱਤੀਆਂ ਨੇ। ਅਸੀਂ ਉਹਨਾਂ ਨੂੰ ਪੜ੍ਹ ਰਹੇ ਹਾਂ। ਸ਼ਾਮ ਨੂੰ ਮੀਟਿੰਗ ਹੈ, ਮੀਟਿੰਗ ਦੇ ਵਿੱਚ ਅਸੀਂ ਇੱਕ ਇੱਕ ਮੱਦ ਦੀ ਘੋਖ ਕਰਾਂਗੇ, ਉਹਦੇ ਬਾਅਦ ਅਸੀਂ ਫੈਸਲਾ ਲਵਾਂਗੇ। ਜੇ ਕੁਝ ਨਾ ਹੋਇਆ ਉਹਦੇ ਵਿੱਚ, ਤਾਂ ਫਿਰ ਅਸੀਂ ਕੱਲ੍ਹ ਦੀ ਮੀਟਿੰਗ ਦਾ ਬਾਈਕਾਟ ਕਰਾਂਗੇ। ਭਰਾਵੋ, ਅੰਦੋਲਨ ਲਗਾਤਾਰ ਆਪਣੇ ਹਿਸਾਬ ਨਾਲ ਸੰਗਤਾਂ ਦੇ ਮਾਨਸਿਕ ਅਵਸਥਾ ਅਨੁਸਾਰ, ਇੱਥੇ ਦੇ ਪੰਜਾਬੀਆਂ ਦੇ ਆਪਣੇ ਵਿਹਾਰ ਅਨੁਸਾਰ, ਗੁਰੂ ਸਾਹਿਬ ਦੇ ਦਰਸਾਏ ਸ਼ਾਂਤਮਈ ਰਸਤੇ ਅਨੁਸਾਰ ਅੰਦੋਲਨ ਅੱਗੇ ਵਧ ਰਿਹਾ ਹੈ। ਹੁਣ ਇਹ ਅੰਦੋਲਨ ਸਿਰਫ ਪੰਜਾਬੀਆਂ ਦਾ ਨਹੀਂ ਰਿਹਾ, ਹਰਿਆਣਾ ਸਾਡੇ ਨਾਲ ਧਿਰ ਬਣ ਕੇ ਖੜਾ ਹੈ, ਯੂਪੀ ਵਾਲੇ ਕਿਸਾਨ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਕੱਲ ਸਾਰੇ ਦੇਸ਼ ਵਿੱਚ ਐਡਾ ਜ਼ਬਰਦਸਤ ਭਾਰਤ ਬੰਦ ਹੋਇਆ, ਲਾਮਿਸਾਲ ਸੀ, ਅੱਜ ਤੱਕ ਏਦਾਂ ਕਦੇ ਭਾਰਤ ਬੰਦ ਨਹੀਂ ਹੋਇਆ। ਪੰਜ ਸੂਬਿਆਂ ਦੇ ਮੁੱਖ ਮੰਤਰੀਆਂ ਨੇ ਤੁਹਾਡੇ ਭਾਰਤ ਬੰਦ ਦੀ ਹਮਾਇਤ ਕੀਤੀ, ਕਿਉਂਕਿ ਕਾਜ਼ ਠੀਕ ਹੈ, ਤੁਹਾਡਾ ਮੁੱਦਾ ਠੀਕ ਹੈ, ਤੁਹਾਡੀ ਮੰਗ ਜਾਇਜ਼ ਹੈ। ਹਰ ਪੱਧਰ ਤੇ ਤੁਹਾਡੀ ਇਹ ਮੰਗ ਕੋਈ ਇਹਨੂੰ ਕੋਈ ਗਲਤ ਸਾਬਤ ਨਹੀਂ ਕਰ ਸਕਦਾ। ਤੁਹਾਡਾ ਅਧਿਕਾਰ ਹੈ, ਤੁਹਾਡੇ ਤੇ ਇੱਕ ਹਮਲਾ ਹੋਇਆ। ਅਸਲੀਅਤ ਇਹ ਹੈ ਵੀ ਦੇਸ਼ ਦੇ ਖੇਤੀ ਸੈਕਟਰ ਤੇ ਇੱਕ ਆਰਥਿਕ ਹਮਲਾ ਹੋਇਆ। ਆਰਥਿਕ ਹਮਲਾ ਇਹ ਹੋਇਆ ਕਿਉਂਕਿ ਜਿਹੜੇ ਵੱਡੇ ਵਪਾਰਕ ਘਰਾਣੇ ਨੇ, ਉਹਨਾਂ ਨੂੰ ਨਜ਼ਰ ਆਉਣ ਲੱਗਿਆ ਭਈ ਕਿਸੇ ਵੇਲੇ ਇੰਡਸਟਰੀ ਦੇ ਵਪਾਰ 'ਚ ਘਾਟਾ ਪੈ ਸਕਦਾ ਹੈ, ਕਿਸੇ ਹੋਰ ਵਪਾਰ 'ਚ ਘਾਟਾ ਪੈ ਸਕਦਾ ਹੈ, ਖੇਤੀ ਦੀ ਪੈਦਾਵਾਰ ਦੇ ਵਪਾਰ 'ਚ ਕਦੇ ਘਾਟਾ ਨਹੀਂ ਪੈ ਸਕਦਾ, ਕਿਉਂਕਿ ਢਿੱਡ ਸਭ ਦੇ ਲੱਗੇ ਹੈ, ਅੰਨ ਦੀ ਸਭ ਨੂੰ ਲੋੜ ਹੈ। ਇਹ 12 ਮਿਲੀਅਨ ਡਾਲਰ ਦਾ ਵਪਾਰ ਉਹਨੇ ਕਾਰਪੋਰੇਟ ਹਾਊਸਿਸ ਨੂੰ ਮਜਬੂਰ ਕੀਤਾ ਹੈ ਵੀ ਉਹ ਮੋਦੀ ਦੇ ਗਲ ਗੂਠਾ ਦੇ ਕੇ ਕਾਨੂੰਨ ਬਣਵਾ ਰਹੇ ਨੇ। ਅੱਜ ਮੋਦੀ ਔਰ ਉਹਦੀ ਜਿਹੜੀ ਟੋਲੀ ਹੈ, ਉਹਨਾਂ ਦੇ ਉੱਤੇ ਕਾਰਪੋਰੇਟ ਹਾਊਸਿਸ ਦਾ ਦਬਾਅ ਹੈ। ਸਵਾਲ ਇਹ ਹੈ ਭਈ ਡੈਮੋਕ੍ਰੇਸੀ ਵਿੱਚ ਲੋਕਾਂ ਨੂੰ ਪਹਿਲ ਦਿੱਤੀ ਜਾਂਦੀ ਹੈ, ਲੋਕ ਭਾਰੂ ਹੁੰਦੇ ਨੇ। ਇੱਕ ਕਾਰਪੋਰੇਟ ਘਰਾਣੇ ਦੀ ਕੋਈ ਜੈ ਨਹੀਂ। ਤੇ ਜੇ ਅੱਜ ਮੋਦੀ ਸਰਕਾਰ ਲੋਕਾਂ ਦਾ ਇਮਤਿਹਾਨ ਲੈਣਾ ਚਾਹੁੰਦੀ ਹੈ, ਤਾਂ ਮੈਨੂੰ ਲੱਗਦਾ ਹੈ ਆਉਣ ਵਾਲੇ ਜੇ 5-7 ਦਿਨ ਵੀ ਹੋਰ ਅੰਦੋਲਨ ਚੱਲ ਗਿਆ, ਤਾਂ ਮੋਦੀ ਸਰਕਾਰ ਇਸ ਲੋਕਾਂ ਦੇ ਵਹਿਣ ਵਿੱਚ ਹੜ੍ਹ ਜਾਏਗੀ। ਸਮਝਣਾ ਚਾਹੀਦਾ ਹੈ, ਦੋ ਆਦਮੀ ਡਿਕਟੇਟਰ ਬਣ ਕੇ ਰਾਜ ਕਰ ਰਹੇ ਨੇ। ਆ ਜਿਹੜੇ ਮੰਤਰੀ ਸੰਤਰੀ ਤੁਰੇ ਫਿਰਦੇ ਨੇ, ਇਹਨਾਂ ਕੋਲ ਕਿਸੇ ਕੋਲ ਕੋਈ ਅਧਿਕਾਰ ਨਹੀਂ। ਜੇ ਕੁਝ ਕਰਨ ਜੋਗੇ ਨੇ ਤਾਂ ਸਭ ਕੁਝ ਆਪਣੇ ਹੱਥਾਂ 'ਚ ਜਿਨ੍ਹਾਂ ਨੇ ਸਮੋ ਲਿਆ ਹੈ, ਉਹ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਨੇ। ਅੱਜ ਦੇਸ਼ ਨੂੰ ਸਾਰੇ ਨੂੰ ਇਹ ਸੋਚਣ ਲਈ ਮਜਬੂਰ ਹੋਣਾ ਪੈ ਰਿਹਾ ਹੈ ਵੀ ਇਹ ਦੋ ਬੰਦਿਆਂ ਨੇ ਇੱਕ ਇੱਕ ਕਰਕੇ ਸਾਰੇ ਦੇਸ਼ ਨੂੰ ਵੇਚਣਾ ਸ਼ੁਰੂ ਕਰਤਾ। ਤੇਲ ਸੈਕਟਰ ਅੰਬਾਨੀਆਂ ਕੋਲ, ਡਿਫੈਂਸ ਸੈਕਟਰ ਅੰਬਾਨੀਆਂ ਕੋਲ, ਕਮਿਊਨੀਕੇਸ਼ਨ ਅੰਬਾਨੀਆਂ ਕੋਲ, ਕੋਲ ਸੈਕਟਰ ਅਡਾਨੀਆਂ ਕੋਲ, ਰੇਲਵੇਜ਼ ਅਡਾਨੀਆਂ ਕੋਲ, ਹਵਾਈ ਅੱਡੇ ਅਡਾਨੀਆਂ ਕੋਲ, ਹੁਣ ਖੇਤੀ ਸੈਕਟਰ ਵੀ ਅਡਾਨੀਆਂ ਅੰਬਾਨੀਆਂ ਕੋਲ। 80% ਆਬਾਦੀ ਦੇਸ਼ ਦੀ, ਚਾਹੇ ਮਜ਼ਦੂਰ ਹੈ ਚਾਹੇ ਕਿਸਾਨ ਹੈ, ਉਹਦੀ ਸਿੱਧਾ ਸਿੱਧਾ ਖੇਤੀ ਦੇ ਉੱਤੇ ਨਿਰਭਰਤਾ ਹੈ।
ਦੇਸ਼ ਦੇ ਐਡੇ ਵੱਡੇ ਹਿੱਸੇ ਨੂੰ ਇਹ ਜਿਹੜੇ ਅੰਬਾਨੀ ਅਡਾਨੀ ਨੇ, ਇਹ 5 ਜਾਂ 7% ਲੋਕਾਂ ਤੋਂ ਵੱਧ ਆਬਾਦੀ ਨੂੰ ਰੁਜ਼ਗਾਰ ਨਹੀਂ ਦੇ ਸਕਦੇ, ਨਾ ਦੇ ਰਹੇ ਨੇ, ਤੇ ਬਾਕੀ ਸਾਰੇ ਦੇਸ਼ ਨੂੰ ਫਾਹੇ ਲਾ ਦੇਣਾ ਇਹਨਾਂ ਦੋਹਾਂ ਵਰਗਾਂ ਵਾਸਤੇ ਇਹ ਕਿਸੇ ਤਰ੍ਹਾਂ ਬਰਦਾਸ਼ਤ ਨਹੀਂ ਹੋ ਸਕਦਾ। ਅੱਜ ਲੜਾਈ ਜਿੱਥੇ ਇਹਨਾਂ ਕਾਨੂੰਨਾਂ ਦੀ ਹੈ, ਉੱਥੇ ਇਸ ਦੇਸ਼ ਨੂੰ ਬਚਾਉਣ ਦੀ ਵੀ ਹੈ, ਕਾਰਪੋਰੇਟ ਹਾਊਸਿਸ ਤੋਂ ਬਚਾਉਣ ਦੀ ਵੀ ਲੜਾਈ ਹੈ। ਤੁਸੀਂ ਬਹੁਤ ਵੱਡੇ ਦੇਸ਼ ਭਗਤ ਹੋ, ਬਹੁਤ ਵੱਡੇ ਦੇਸ਼ ਭਗਤ ਹੋ, ਜਿਹੜੇ ਇਸ ਲੜਾਈ 'ਚ ਆਪਣੇ ਪਿੰਡੇ ਤੇ ਇਹ ਜਿਹੜਾ ਕਸ਼ਟ ਝੱਲ ਕੇ ਮੋਦੀ ਦੀ ਸੁੱਤੀ ਜ਼ਮੀਰ ਨੂੰ ਜਗਾਉਣ ਲਈ ਸੱਤਿਆਗ੍ਰਹਿ ਦਾ ਕੰਮ ਕਰ ਰਹੇ ਹੋ। ਇੱਕ ਬਹੁਤ ਵੱਡੀ ਜ਼ਿੰਮੇਵਾਰੀ ਵੀ ਹੈ ਤੁਹਾਡੇ ਤੇ। ਜ਼ਿੰਮੇਵਾਰੀ ਇਹ ਹੈ, ਹਮੇਸ਼ਾ ਉਹ ਅੰਦੋਲਨ ਸਫਲ ਹੁੰਦਾ ਹੈ ਜਿਸ ਅੰਦੋਲਨ ਵਿੱਚ ਵਾਇਲੈਂਸ ਨਾ ਹੋਵੇ, ਜਿਸ ਅੰਦੋਲਨ ਵਿੱਚ ਹਿੰਸਾ ਨਾ ਹੋਵੇ। ਬਹੁਤ ਵੱਡੀ ਜ਼ਿੰਮੇਵਾਰੀ ਹੈ। ਇੱਕ ਮੈਂ ਇਸ ਗੱਲ ਤੋਂ ਬਹੁਤ ਬਹੁਤ ਦਿਨਾਂ ਦਾ ਮੈਂ ਸੋਚ ਰਿਹਾ, ਅੱਜ ਮੈਂ ਕੁਝ ਪੱਤਰਕਾਰਾਂ ਨੂੰ ਕਿਹਾ, ਮੈਂ ਗਦਗਦ ਇਸ ਗੱਲ ਤੋਂ ਵੀ ਸਾਡੇ ਪੰਜਾਬੀ ਬੱਚਿਆਂ ਨੂੰ, ਮੇਰੇ ਬੱਚਿਆਂ ਨੂੰ ਹੁਣ ਤੇ ਨਸ਼ੇੜੀ, ਪਤਾ ਨਹੀਂ ਕੀ ਕੁਝ ਕਿਹਾ ਜਾਂਦਾ ਸੀ। ਇਹ ਅੰਦੋਲਨ ਵਿੱਚ ਆ ਕੇ ਤੁਸੀਂ ਕਲੰਕ ਲਾਹ ਦਿੱਤਾ। ਪੋਲੀਟੀਕਲ ਪਾਰਟੀਆਂ ਜਿਹੜੀਆਂ ਤੁਹਾਡੇ ਤੇ ਬੋਲੇ ਕੱਸਦੀਆਂ ਸੀ, ਹਰ ਰੋਜ਼ ਕਹਿੰਦੇ ਸੀ ਪੰਜਾਬ ਤਾਂ ਮਰ ਗਿਆ ਜੀ, ਇਹ ਤਾਂ ਨਸ਼ੇੜੀ ਹੋ ਗਿਆ ਜੀ, ਜਵਾਨ ਗਿਆ ਜੀ, ਬੱਚਾ ਗਿਆ ਜੀ। ਅੱਜ ਉਹ ਆਪਣੀ ਸਿਆਸੀ ਜ਼ਮੀਨ ਤਲਾਸ਼ ਕਰਦੀਆਂ ਫਿਰਦੀਆਂ। ਐਸ ਅੰਦੋਲਨ ਨੇ, ਇਹਦੇ ਇੱਕ ਅਸੂਲ ਨੇ ਬਈ ਪੋਲੀਟੀਕਲ ਪਾਰਟੀਆਂ ਆਉਣ ਜੀ ਸਦਕੇ, ਬੈਠਣ ਸਾਹਮਣੇ ਆਮ ਲੋਕਾਂ ਵਾਂਗ, ਪਰ ਸਟੇਜ ਸ਼ੇਅਰ ਅਸੀਂ ਨਹੀਂ ਕਰਾਂਗੇ। ਇਸ ਗੱਲ ਨੇ ਇਸ ਫੈਸਲੇ ਨੇ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਕੰਬਣੀ ਛੇੜੀ ਹੈ। ਪੋਲੀਟੀਕਲ ਪਾਰਟੀਆਂ ਦੇ ਲੋਕ ਉਖੜੇ ਫਿਰਦੇ ਨੇ ਔਰ ਜਿਹੜਾ 2-4 ਦਿਨ ਪਹਿਲਾਂ ਇੱਥੇ ਕੁਝ ਆਇਆ ਕਰਦੇ ਸੀ, ਮੈਂ ਚਲੋ ਤੁਸੀਂ ਕਰ ਲਿਆ, ਮੈਂ ਉਹਦੀ ਪ੍ਰਸ਼ੰਸਾ ਤਾਂ ਨਹੀਂ ਕਰਦਾ, ਜਿਹੜੇ ਢੰਗ ਨਾਲ ਤੁਸੀਂ ਵਾਪਸ ਭੇਜੇ ਉਹ ਵੀ ਕੋਈ ਵਧੀਆ ਢੰਗ ਨਹੀਂ ਸੀ। ਅਸੀਂ ਉਹਨਾਂ ਤੋਂ ਮਾਫੀ ਮੰਗੀ ਹੈ ਵੀ ਜੇ ਸਾਡੇ ਮੁੰਡਿਆਂ ਨੇ ਗੁੱਸੇ 'ਚ ਆ ਕੇ ਕੁਝ ਕਰ ਲਿਆ, ਬੇਇੱਜ਼ਤੀ ਕਰਨਾ ਸਾਡਾ ਕੋਈ ਕੰਮ ਨਹੀਂ। ਤਾਂ ਮੇਰੀ ਤੁਹਾਨੂੰ ਇਸੇ ਕਰਕੇ ਮੈਂ ਬਾਰ-ਬਾਰ ਕਹਿਣਾ, ਸਾਡੇ ਬੱਚਿਆਂ ਨੂੰ ਖਾਸ ਤੌਰ ਤੇ ਬੇਨਤੀ ਕਰਦਾ ਵੀ ਇਸ ਅੰਦੋਲਨ ਨੂੰ ਸ਼ਾਂਤਮਈ ਰੱਖਣਾ। ਜਿਹੜੇ ਤੁਹਾਡੇ ਬਾਪੂ ਬੁੱਢੇ ਇੱਥੇ ਬੈਠੇ ਨੇ, ਉਹ ਤਾਂ ਟਰਾਲੀਆਂ 'ਚ ਪੈਂਦੇ ਨੇ ਜਾਂ ਤੁਹਾਨੂੰ ਹੱਥ ਜੋੜੀ ਜਾਂਦੇ ਨੇ। ਮੈਂ ਤੁਹਾਨੂੰ ਹੱਥ ਜੋੜਦਾ ਵੀ ਸਾਡੇ ਬੱਚਿਓ, ਇਹਨੂੰ ਖਿਆਲ ਰੱਖੋ, ਤੁਹਾਡੇ ਭਵਿੱਖ ਦਾ ਸਵਾਲ ਹੈ। ਅੰਦੋਲਨ ਸਿਰਫ ਤਿੰਨ ਕਾਨੂੰਨਾਂ ਤੱਕ ਸੀਮਤ ਨਹੀਂ। ਇਸ ਅੰਦੋਲਨ ਨੇ ਦੇਸ਼ ਦੀ ਦਸ਼ਾ ਤੇ ਦਿਸ਼ਾ ਬਦਲ ਦੇਣੀ ਹੈ। ਅੱਜ ਸਾਰੇ ਦੇਸ਼ ਦੇ ਸੂਬਿਆਂ ਦੀਆਂ ਯੂਨੀਅਨ ਦੀ ਇਸ ਵੇਲੇ ਮੀਟਿੰਗ ਹੋ ਰਹੀ ਹੈ। ਮੈਂ ਸਿਰਫ ਇਸ ਲਈ ਇੱਥੇ ਆਇਆ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਵਕੀਲ ਸਾਹਿਬਾਨ ਇੱਥੇ ਆਏ ਨੇ, ਜਿਹੜੇ ਸਾਡੀ ਕਾਨੂੰਨੀ ਤੌਰ ਤੇ ਹਰ ਤਰ੍ਹਾਂ ਦੀ ਮਦਦ ਕਰ ਰਹੇ ਨੇ। ਉਹਨਾਂ ਨੂੰ ਜੀ ਆਇਆਂ ਕਹਿਣ ਲਈ ਮੈਂ ਮੀਟਿੰਗ ਛੱਡ ਕੇ ਇੱਥੇ ਆਇਆ। ਤੇ ਤੁਹਾਨੂੰ ਬੇਨਤੀ ਹੈ ਬੱਚਿਓ, ਆਪਣੇ ਇਸ ਅੰਦੋਲਨ ਨੂੰ ਬਚਾ ਲਓ। ਹੁਣ ਇੱਕ ਨਵਾਂ ਕੰਮ ਸ਼ੁਰੂ ਹੋਣਾ, ਮੈਂ ਪਹਿਲਾਂ ਹੀ ਚੌਕਸ ਕਰ ਦਿਆਂ। ਭਾਜਪਾ ਦਾ IT cell, ਜਿਹਦੇ ਤੇ ਕਰੋੜਾਂ ਰੁਪਈਆ ਭਾਜਪਾ ਖਰਚਦੀ ਹੈ, ਉਹ ਤੁਹਾਡੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਫੈਲਾਉਣ ਲਈ ਸੋਸ਼ਲ ਮੀਡੀਆ ਤੇ ਪੋਸਟਾਂ ਪਾਏਗਾ। ਉਹ ਤੁਹਾਡੀ ਲੀਡਰਸ਼ਿਪ ਤੇ ਚਿੱਕੜ ਸੁੱਟੇਗਾ, ਉਹ ਗਲਤ ਖਬਰਾਂ ਫੈਲਾਏਗਾ। ਮੀਡੀਆ ਦਾ ਇੱਕ ਵੱਡਾ ਹਿੱਸਾ ਸਰਕਾਰ ਦੇ ਦਬਾਅ ਹੇਠ ਰਹਿੰਦਾ ਹੈ। ਜਿਹੜਾ ਇਲੈਕਟ੍ਰੋਨਿਕ ਮੀਡੀਆ ਹੈ, ਉਹਦੇ ਵਿੱਚ ਇੱਕ ਵੱਡਾ ਹਿੱਸਾ ਤੁਹਾਡੀ ਵਕਾਲਤ ਨਹੀਂ ਕਰ ਰਿਹਾ। ਮੈਨੂੰ ਕਈ ਵਾਰੀ, ਮੈਂ ਅੱਜ ਤੁਹਾਨੂੰ ਬੇਨਤੀ ਕਰਨ ਲੱਗਿਆ, ਮੈਨੂੰ ਅਫਸੋਸ ਹੁੰਦਾ ਹੈ ਜਦੋਂ ਇੱਥੇ ਇੱਕ ਖਿੱਚ ਹੁੰਦੀ ਹੈ, ਤੁਹਾਡੀ ਉਮਰ ਹੈ, ਨਵੀਂ ਉਮਰ ਹੈ, ਜਦੋਂ ਕੈਮਰੇ ਵਾਲਾ ਸਾਹਮਣੇ ਖੜ ਜਾਂਦਾ ਹੈ ਤਾਂ ਤੁਸੀਂ ਉਹਦੇ ਸਾਹਮਣੇ ਖੜ ਕੇ ਕੁਝ ਨਾ ਕੁਝ ਬੋਲ ਦਿੰਦੇ ਹੋ, ਤਾਂ ਉਹ ਤੋਂ ਬਾਅਦ ਉਹ ਜਾ ਕੇ ਨੈਸ਼ਨਲ ਚੈਨਲ ਤੇ ਉਹਦੇ ਆਪਣੇ ਢੰਗ ਨਾਲ ਮਾਅਨੇ ਕੱਢ ਕੇ ਤੁਹਾਡੇ ਅੰਦੋਲਨ ਨੂੰ ਬਦਨਾਮ ਕਰਨ ਵਾਸਤੇ ਇੱਕ ਕੈਂਪੇਨ ਚਲਾਉਂਦਾ ਹੈ। ਚੌਕਸ ਹੋ ਜਾਓ, ਤੁਹਾਡਾ ਅੰਦੋਲਨ ਸਿਖਰਾਂ ਤੇ ਗਿਆ ਹੈ, ਸਾਰੀ ਦੁਨੀਆ ਤੁਹਾਨੂੰ ਦੇਖ ਰਹੀ ਹੈ। ਕੈਨੇਡਾ ਦੀ ਪਾਰਲੀਮੈਂਟ 'ਚ ਬਹਿਸ ਹੋਈ, ਆਸਟ੍ਰੇਲੀਆ ਦੀ ਪਾਰਲੀਮੈਂਟ 'ਚ ਬਹਿਸ ਹੋਈ, UNO 'ਚ ਬਹਿਸ ਹੋਈ, ਇੰਟਰਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੇ ਭਾਰਤ ਸਰਕਾਰ ਨੂੰ ਨੋਟਿਸ ਦਿੱਤਾ ਹੈ। ਇੰਗਲੈਂਡ ਦੇ 34 MPs ਨੇ ਤੁਹਾਡੇ ਹੱਕ 'ਚ ਸਟੈਂਡ ਲਿਆ ਹੈ। ਦੁਨੀਆ ਭਰ 'ਚ ਲੋਕ, ਡੈਮੋਕ੍ਰੇਸੀ ਨਾਲ ਪਿਆਰ ਕਰਨ ਵਾਲੇ ਲੋਕ ਤੁਹਾਡੇ ਹੱਕ 'ਚ ਖੜੇ ਹੋ ਗਏ। ਇਹਦਾ ਮਤਲਬ ਖੁਸ਼ ਹੋਣ ਤੱਕ ਸੀਮਤ ਨਹੀਂ, ਇਹਦਾ ਮਤਲਬ ਹੈ ਤੁਹਾਡੇ ਤੇ ਇੱਕ ਵੱਡੀ ਜ਼ਿੰਮੇਵਾਰੀ ਹੈ ਵੀ ਇਸ ਅੰਦੋਲਨ ਨੂੰ ਅੰਜਾਮ ਤੱਕ ਲੈ ਕੇ ਜਾਣਾ ਹੈ। ਅੱਜ ਮੈਨੂੰ ਕਿਸੇ ਨੇ ਫੋਨ ਤੇ ਦੱਸਿਆ, ਅਫਰੀਕਨ ਦੇਸ਼ਾਂ ਦੇ ਕਿਸਾਨ ਤੁਹਾਡੇ ਇਸ ਅੰਦੋਲਨ ਤੋਂ ਪ੍ਰਭਾਵਿਤ ਹੋ ਕੇ, ਉਹ ਵੀ ਛੋਟੀਆਂ ਜ਼ਮੀਨਾਂ ਦੇ ਮਾਲਕ ਨੇ, ਉੱਥੇ ਅੰਦੋਲਨ ਦੀ ਸ਼ੁਰੂਆਤ ਕਰ ਰਹੇ ਨੇ। ਇੱਕ ਤਰ੍ਹਾਂ ਦੀ ਸਾਰੀ ਦੁਨੀਆ ਵਿੱਚ ਕਾਰਪੋਰੇਟਸ ਦੇ ਹੱਕ ਵਿੱਚ, ਕਾਰਪੋਰੇਟਸ ਦੇ ਖਿਲਾਫ ਜੰਗ ਸ਼ੁਰੂ ਹੋ ਗਈ ਹੈ। ਮੈਂ ਕਿਹਾ ਸੀ ਮੰਤਰੀ ਜੀ ਨੂੰ ਭਈ ਜਿਹੜਾ ਮਾਡਲ ਅਮਰੀਕਾ ਤੇ ਵਿਕਸਿਤ ਦੇਸ਼ਾਂ 'ਚ ਫੇਲ ਹੋ ਗਿਆ, ਉਹ ਤੁਸੀਂ ਸਾਡੇ ਉੱਤੇ ਲਾਗੂ ਕਰ ਰਹੇ ਹੋ। ਉੱਥੇ ਕਾਰਪੋਰੇਟਸ ਖਾ ਗਏ ਕਿਸਾਨਾਂ ਦੀ ਜ਼ਮੀਨ ਜਾਇਦਾਦ ਨੂੰ, ਅਮਰੀਕਾ ਵਿੱਚ 80% ਜ਼ਮੀਨ ਕਾਰਪੋਰੇਟਸ ਦੇ ਕੋਲ ਚਲੀ ਗਈ। ਇੱਥੇ ਵੀ ਕਿਸਾਨਾਂ ਨੂੰ ਜਿਨ੍ਹਾਂ ਦਾ ਰਹਿਣ ਸਹਿਣ ਜ਼ਿੰਦਗੀ ਜ਼ਮੀਨ ਨਾਲ ਜੁੜੀ ਹੈ, ਉਹਨਾਂ ਨੂੰ ਵੀ ਤੁਸੀਂ ਭੁੱਖੇ ਨੰਗੇ ਬਣਾਉਣਾ ਹੈ। ਤੇ ਮੈਂ ਬੜਾ ਸਪਸ਼ਟ ਸ਼ਬਦਾਂ 'ਚ ਉਹਨਾਂ ਨੂੰ ਕਿਹਾ ਸੀ, ਮੰਤਰੀ ਜੀ, ਹੁਣ ਨਹੀਂ ਤਾਂ ਕਦੇ ਨਹੀਂ। ਹੁਣ ਇੱਥੇ ਕਿਸਾਨ ਜਾਗ ਪਿਆ ਔਰ ਹੁਣ ਤੁਹਾਨੂੰ ਇਹ ਕਾਨੂੰਨ ਬਦਲਣੇ ਪੈਣੇ ਨੇ, ਦੂਜਾ ਰਸਤਾ ਕੋਈ ਨਹੀਂ। ਮੇਰੀ ਇਸੇ ਲਈ ਤੁਹਾਨੂੰ ਬਾਰ-ਬਾਰ ਬੇਨਤੀ ਹੈ। ਇੱਕ ਤਾਂ ਮੇਰੀ ਬੇਨਤੀ ਆ, ਰਸਤਾ ਮੈਂ ਪਰਸੋਂ ਵੀ ਬੇਨਤੀ ਕੀਤੀ ਸੀ, ਆ ਰਸਤਾ ਅਸੀਂ ਆਪਣੀ ਸਹੂਲਤ ਵਾਸਤੇ ਟਰਾਲੀਆਂ ਵਿਚਾਲੇ ਖੜੀਆਂ ਕਰਕੇ ਸਾਰਾ ਰਾਹ ਬੰਦ ਕੀਤਾ ਹੋਇਆ। ਕਿਰਪਾ ਕਰਕੇ ਮੁੰਡੇ, ਸਾਡੇ ਬੱਚੇ, ਟੀਮ ਬਣਾਓ ਜਿਹੜੇ ਟਰਾਲੀਆਂ ਨੂੰ ਸਾਈਡ ਤੇ ਲਾ ਕੇ ਅੰਦਰਲੇ ਪਾਸੇ ਕੁਝ ਥਾਂ ਹੈ ਉੱਥੇ ਖੜੀਆਂ ਕਰੋ, ਕਿਸੇ ਦਾ ਰਸਤਾ ਬੰਦ ਨਾ ਕਰੋ। ਸਾਡੇ ਇੱਥੇ ਆ ਸ਼ਹਿਰੀ ਵੀਰ ਜਿਨ੍ਹਾਂ ਨੇ ਤੁਹਾਡੇ ਲਈ ਆਪਣੇ ਘਰ ਖੋਲ ਦਿੱਤੇ ਨੇ, ਤੁਸੀਂ ਰੋਜ਼ ਦੇਖਦੇ ਹੋ, ਤੁਹਾਨੂੰ ਬਾਥਰੂਮਾਂ ਦੀ ਕੋਈ ਪ੍ਰੋਬਲਮ ਨਹੀਂ, ਤੁਹਾਨੂੰ ਕਿਤੇ ਨਹਾਉਣ ਧੋਣ ਦੀ ਕੋਈ ਪ੍ਰੋਬਲਮ ਨਹੀਂ, ਇਹਨਾਂ ਨੇ ਆਪਣੇ ਘਰ ਤੁਹਾਡੇ ਲਈ ਖੋਲ ਦਿੱਤੇ ਨੇ, ਤੇ ਫਿਰ ਉਹਨਾਂ ਦੀ ਸਹੂਲਤ ਦਾ ਵੀ ਖਿਆਲ ਰੱਖਣਾ ਤੁਹਾਡਾ ਫਰਜ਼ ਬਣਦਾ ਹੈ। ਮੇਰੀ ਤੁਹਾਨੂੰ ਸਨਿਮਰ ਬੇਨਤੀ ਹੈ, ਜਿੰਨੇ ਜ਼ਿਲ੍ਹਿਆਂ ਦੇ ਕਿਸਾਨ ਇੱਥੇ ਆਏ ਨੇ, ਹਰ ਜ਼ਿਲ੍ਹੇ ਦਾ ਇੱਕ ਇੱਕ ਟੀਮ ਬਣਾਓ। ਆ ਜਿਹੜੇ ਆਲੇ ਦੁਆਲੇ ਟ੍ਰੈਫਿਕ ਵਿੱਚ ਮੁਸ਼ਕਲ ਖੜੀ ਕਰਦੇ ਨੇ, ਉਹਨੂੰ ਆਪਣੇ ਆਪ ਹੱਲ ਕਰੋ। ਉਹ ਟਰਾਲੀਆਂ ਅੱਗੇ ਪਿੱਛੇ ਕਰਕੇ ਕਿਤੇ ਸਾਈਡ ਤੇ ਲਾਓ ਤਾਂ ਕਿ ਟ੍ਰੈਫਿਕ ਆਮ ਵਾਂਗ ਚੱਲਦਾ ਰਹੇ। ਜਿਹੜੇ ਸਾਡੇ ਭਰਾ ਪੰਜਾਬ ਤੋਂ ਆਉਂਦੇ ਨੇ, ਉਹਨਾਂ ਨੂੰ ਗੱਡੀਆਂ ਇੱਥੇ ਤੱਕ ਆਉਂਦੀਆਂ, ਉਹਨਾਂ ਨੂੰ ਇੱਥੇ ਆਉਣਾ ਬੜਾ ਮੁਸ਼ਕਲ ਹੋ ਜਾਂਦਾ, ਕੋਈ ਜਾਂਦੇ ਨੇ ਉਹਨਾਂ ਨੂੰ ਮੁਸ਼ਕਲ ਹੋ ਜਾਂਦਾ ਹੈ। ਮੇਰੀ ਇਹ ਬੇਨਤੀ ਪ੍ਰਵਾਨ ਕਰਿਓ। ਔਰ ਇਸ ਗੱਲ ਦਾ ਜਦੋਂ ਤੁਹਾਡੇ ਅੰਦਰ ਇੱਕ ਘਰ ਕਰ ਗਈ ਵੀ ਤੁਹਾਡਾ ਅੰਦੋਲਨ ਹੈ, ਇਹ ਅੰਦੋਲਨ ਨੂੰ ਸ਼ਾਂਤਮਈ ਢੰਗ ਨਾਲ ਚਲਾਉਣਾ ਹੈ, ਇਹ ਅੰਦੋਲਨ ਹਿੰਸਕ ਨਹੀਂ ਹੋਣ ਦੇਣਾ। ਤੁਸੀਂ ਇਹਦੇ ਯੋਧੇ ਹੋ, ਤੁਸੀਂ ਇਹਨੂੰ ਅੱਗੇ ਤੋਰਨ ਵਾਲੇ ਭਵਿੱਖ ਹੋ ਇਹਦਾ, ਤਾਂ ਮੈਨੂੰ ਉਮੀਦ ਹੈ ਇੱਥੇ ਕੋਈ ਦੁਨੀਆ ਦੀ ਤਾਕਤ, ਸਰਕਾਰ ਦੀਆਂ ਇੰਟੈਲੀਜੈਂਸ ਏਜੰਸੀਆਂ ਕੋਈ ਗੜਬੜ ਨਹੀਂ ਕਰ ਸਕਣੀਆਂ। ਮੈਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਕੀਲ ਸਾਹਿਬਾਨ ਦਾ ਤਹਿ ਦਿਲੋਂ ਸਾਰੀਆਂ ਜਥੇਬੰਦੀਆਂ ਵੱਲੋਂ ਬਹੁਤ ਬਹੁਤ ਧੰਨਵਾਦ। ਮਦਦ ਵੀ ਲੈ ਕੇ ਆਏ, ਉਹਦੇ ਲਈ ਵੀ ਬਹੁਤ ਬਹੁਤ ਧੰਨਵਾਦ। ਇਹ ਤੁਹਾਡਾ ਪਿਆਰ ਹੈ ਜਿਹੜਾ ਤੁਸੀਂ ਇੰਨਾ ਉਮੜ ਕੇ ਸਾਡੇ ਕੋਲ ਆਏ ਹੋ, ਬਹੁਤ ਬਹੁਤ ਧੰਨਵਾਦ। ਔਰ ਇਸ ਆਸ ਨਾਲ ਇਸ ਆਸ ਨਾਲ ਭਈ ਮੇਰੀ ਇਹ ਬੇਨਤੀ ਨੂੰ ਜਿਹੜੀ ਡਿਸਪਲਿਨ ਰੱਖਣ ਵਾਲੀ ਹੈ, ਸਾਡੇ ਬੱਚੇ ਖਾਸ ਤੌਰ ਤੇ, ਅਸੀਂ ਸਾਰੇ ਧਿਆਨ ਰੱਖਾਂਗੇ। ਮੇਰੀ ਇਹ ਬੇਨਤੀ ਪ੍ਰਵਾਨ ਹੈ, ਹੱਥ ਖੜੇ ਕਰਕੇ ਪ੍ਰਵਾਨਗੀ ਤਾਂ ਦੇ ਦਿਓ। ਬੁੱਢਾ ਆਦਮੀ ਤੁਹਾਤੋਂ।
ਮੈਂ ਅੱਸੀਆਂ ਨੂੰ ਢੁੱਕਿਆ ਬੁੱਢਾ ਤੁਹਾਨੂੰ ਅਪੀਲ ਕਰਦਾ, ਇਸ ਬੁੱਢੇ ਦੀ ਅਪੀਲ ਪ੍ਰਵਾਨ ਕਰਿਓ। ਦੇਖਿਓ ਕਿਤੇ ਕੋਈ ਗੜਬੜ ਹੋ ਗਈ, ਕਲੰਕ ਸਾਰਿਆਂ ਤੇ ਲੱਗੂ, ਇਹ ਤੋਂ ਬਚਣਾ ਹੈ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਰਾਜੇਵਾਲ ਸਾਹਿਬ ਜੀ ਨੇ ਆਪ ਜੀ ਦੇ ਸਾਹਮਣੇ ਵਿਚਾਰ ਰੱਖੇ ਨੇ। ਸਾਡੇ ਕੋਲ ਕਲੇਰ ਖੁਰਦ ਗੁਰਦਾਸਪੁਰ ਤੋਂ 2000 ਰੁਪਈਆ ਸਹਾਇਤਾ ਫੰਡ ਵਾਸਤੇ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ। ਸੋ ਮੈਂ ਦਿੱਲੀ ਦੇ ਵਿੱਚ ਚਾਰ ਜਗ੍ਹਾ ਤੇ ਘਿਰਾਓ ਕੀਤਾ ਹੋਇਆ, singhuborder ਜਿੱਥੇ ਤੁਸੀਂ ਬੈਠੇ ਹੋ, ਠੀਕਰੀ, ਗਾਜੀਪੁਰ ਤੇ ਪਲਵਰ।